ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਆਪਾਂ ਸਭ ਨੇ ਦੇਖਿਆ ਕਿ ਮੁੱਖ ਮੰਤਰੀ ਨੇ ਅਜਨਾਲੇ ਜਾ ਕੇ ਇੱਕ ਫੰਕਸ਼ਨ ਕੀਤਾ, ਜਿੱਥੇ ਉਹਨੇ ਕਿਹਾ ਕਿ ਮੈਂ ਜਿਹੜੀ ਰਿਲੀਫ ਹੈ, ਫਲੱਡ ਰਿਲੀਫ, ਉਹਦੀ ਸ਼ੁਰੂਆਤ ਕੀਤੀ। ਅਜਨਾਲੇ ਦੇ 52 ਪਿੰਡਾਂ ਦੇ ਵਿੱਚ 5 ਕਰੋੜ 70 ਲੱਖ ਰੁਪਈਆ ਵੰਡ ਕੇ। ਮੈਂ ਹੈਰਾਨ ਹੈ ਮੁੱਖ ਮੰਤਰੀ ਤੇ, ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਇੱਕ ਇੱਕ ਕਿਸਾਨ ਨੂੰ ਪੈਸੇ ਦਿੱਤੇ ਜਾਣਗੇ, ਇੱਕ ਇੱਕ ਏਕੜ ਦਾ ਮੁਆਵਜ਼ਾ ਦਿੱਤਾ ਜਾਊਗਾ, ਕੋਈ ਉਹਦੇ ਵਿੱਚ ਸਲੈਬਸ ਨਹੀਂ ਬਣਾਏ ਜਾਣਗੇ ਕਿ 25% ਤੋਂ ਥੱਲੇ ਆਹ, 25 ਤੋਂ 75 ਆਹ, 75 ਤੋਂ ਉੱਤੇ ਆਹ। ਇੱਕੋ ਸਲੈਬ ਹੋਊਗਾ 20,000 ਰੁਪਏ ਏਕੜ, ਪ੍ਰਤੀ ਏਕੜ ਜਿੱਥੇ ਫਸਲ ਦਾ ਖਰਾਬਾ ਹੋਇਆ। ਉਹ ਕੱਲ ਸਾਰੇ ਝੂਠ ਜਿਹੜੇ ਆ ਇਹਨਾਂ ਦੇ, ਉਹ ਐਕਸਪੋਜ਼ ਹੋ ਗਏ। ਕੱਲ ਉੱਥੇ ਫੰਕਸ਼ਨ ਕੀਤਾ ਜਾਂਦਾ ਹੈ 52 ਪਿੰਡਾਂ ਨੂੰ ਜੀ। ਮੁੱਖ ਮੰਤਰੀ ਦਾ ਆਪ ਦਾ ਟਵੀਟ ਹੈ ਕਿ 52 ਪਿੰਡਾਂ ਦੇ ਵਿੱਚ ਅਸੀਂ 5 ਕਰੋੜ ਰੁਪਏ ਤੋਂ ਵੱਧ ਦਾ ਵਿਤਰਨ ਕੀਤਾ। ਭਗਵੰਤ ਮਾਨ ਦਾ ਆਪਦਾ ਟਵੀਟ ਹੈ, ਜਿਹਦੇ 'ਚੋਂ ਲਿਖਦਾ ਹੈ, ਅੱਜ ਅਜਨਾਲਾ ਇਲਾਕੇ ਦੇ 52 ਪਿੰਡਾਂ ਲਈ ਨੁਕਸਾਨੇ ਹੋਏ ਘਰਾਂ, ਫਸਲਾਂ ਤੇ ਪਸ਼ੂਆਂ ਲਈ 5 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਦਾ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਕੀਤੀ। ਹੁਣ ਮੈਂ ਸਾਹਮਣੇ ਤੁਹਾਡੇ ਇੱਕ ਚੀਜ਼ ਇਹਦੇ 'ਚ ਰੱਖਣੀ ਚਾਹਣਾ। 52 ਪਿੰਡ ਹੈ ਤੇ ਇਹਦੇ ਵਿੱਚ ਇਹ ਵੀ ਇਹਨਾਂ ਨੇ ਕਿਹਾ ਕਿ ਇਸ ਰਾਸ਼ੀ ਚੋਂ 1 ਕਰੋੜ 16 ਲੱਖ ਰੁਪਈਆ ਫਸਲੀ ਨੁਕਸਾਨ ਦਾ ਹੈ, ਫਸਲਾਂ ਦਾ ਨੁਕਸਾਨ ਦਾ ਹੈ। ਜੇ ਤੁਸੀਂ 1 ਕਰੋੜ 16 ਲੱਖ ਰੁਪਈਏ ਨੂੰ 52 ਪਿੰਡਾਂ 'ਚ ਵੰਡੋ ਤਾਂ 2,23,000 ਰੁਪਈਆ ਪ੍ਰਤੀ ਪਿੰਡ ਆਉਂਦਾ ਹੈ। 2,23,000 ਰੁਪਈਆ ਪ੍ਰਤੀ ਪਿੰਡ। ਜੇ 20,000 ਰੁਪਈਆ ਪਰ ਏਕੜ ਤੁਸੀਂ ਮੁਆਵਜ਼ਾ ਦੇਣਾ ਹੈ ਤੇ ਫਿਰ ਇੱਕ ਪਿੰਡ ਦੇ ਵਿੱਚ ਤੁਸੀਂ ਕੇਵਲ 11 ਏਕੜ ਨੂੰ ਮੁਆਵਜ਼ਾ ਦੇ ਰਹੇ ਹੋ 2,23,000 ਦੇ ਹਿਸਾਬ ਨਾਲ, ਤੇ ਫਿਰ ਬਾਕੀ ਦਾ ਪਿੰਡ ਕਿੱਥੇ ਹੈ? ਔਸਤਨ ਆਪਣੇ ਪਿੰਡ, ਛੋਟੇ ਤੋਂ ਛੋਟਾ ਪਿੰਡ 1000 ਤੋਂ 1500 ਕਿੱਲੇ ਦਾ ਰਕਬਾ ਹੁੰਦਾ ਹੈ। ਵੱਡੇ ਪਿੰਡਾਂ 'ਚ ਤਾਂ ਇਦੋਂ ਵੀ ਬਹੁਤ ਜ਼ਿਆਦਾ ਹੁੰਦਾ ਹੈ। ਤੇ 11 ਕਿੱਲਿਆਂ ਦਾ ਤੁਸੀਂ 20,000 ਦੇ ਹਿਸਾਬ ਨਾਲ ਇਹ ਤਾਂ ਫਿਰ ਮੁਆਵਜ਼ਾ ਦਿੱਤਾ, ਤੇ ਬਾਕੀ ਦੇ ਲੋਕ ਕਿੱਥੇ ਜਾਣਗੇ? 631 ਇਹ ਕਹਿੰਦੇ ਜੀ ਬੈਨੀਫੀਸ਼ੀਅਰੀਜ਼ ਆ ਅਸੀਂ ਜਿਨ੍ਹਾਂ ਨੂੰ ਦਿੱਤਾ 52 ਪਿੰਡਾਂ 'ਚ। ਤੇ ਜੇ ਤੁਸੀਂ 52 ਪਿੰਡਾਂ ਦੇ ਨਾਲ ਉਹਨੂੰ ਡਿਵਾਈਡ ਕਰੋ 631 ਨੂੰ, ਤੇ ਫਿਰ ਤਾਂ 12 ਬੰਦੇ ਪ੍ਰਤੀ ਪਿੰਡ ਆਏ, ਤੇ ਬਾਕੀ ਦਾ ਪਿੰਡ ਕਿੱਥੇ ਗਿਆ? ਸੋ ਇਹ ਭਗਵੰਤ ਮਾਨ ਜਿਹੜਾ ਡਰਾਮਾ ਕਰ ਰਿਹਾ, ਕੱਲ ਉੱਥੇ ਜਾ ਕੇ ਇਹਨੇ ਡਰਾਮਾ ਕਰਨ ਦੀ ਕੋਸ਼ਿਸ਼ ਕੀਤੀ। ਰੰਗਲਾ ਪੰਜਾਬ ਬਣਾਇਆ ਇਹਨਾਂ ਨੇ ਇੱਕ ਫੰਡ। ਪਹਿਲਾਂ ਤਾਂ ਉਸ ਫੰਡ ਦੀ ਵੀ ਬਹੁਤ ਵੱਡਾ ਕੁਐਸਚਨ ਹੈ। SDRF state ਕੋਲੇ ਪਿਆ 12,000 ਕਰੋੜ ਰੁਪਈਆ। ਉਹਦੇ ਹੋਮ ਮਿਨਿਸਟਰ ਨੇ ਭਗਵੰਤ ਮਾਨ ਨੂੰ ਕਿਹਾ, ਅਮਿਤ ਸ਼ਾਹ ਨੇ, ਕਿੱਥੇ ਆ ਉਹ 12,000 ਕਰੋੜ ਰੁਪਈਆ? ਫਿਰ ਤੁਸੀਂ ਡੋਨੇਸ਼ਨ ਮੰਗਦੇ ਹੋ, ਮੁੱਖ ਮੰਤਰੀ ਦੇ ਰਿਲੀਫ ਫੰਡ 'ਚ ਕਿਉਂ ਨਹੀਂ ਮੰਗ ਰਹੇ? ਰੰਗਲੇ ਪੰਜਾਬ ਦਾ ਫੰਡ ਕਿਉਂ ਬਣਾਇਆ ਗਿਆ? ਉਹ ਇਸ ਕਰਕੇ ਬਣਾਇਆ ਗਿਆ ਕਿ ਰੰਗਲੇ ਪੰਜਾਬ ਦੇ ਵਿੱਚ ਮਨਮਰਜ਼ੀਆਂ ਕਰ ਸਕਦੇ ਆ। ਰੰਗ ਰਲੀਆਂ ਮਨਾਉਣ ਵਾਸਤੇ ਉਹ ਰੰਗਲਾ ਪੰਜਾਬ ਦਾ ਫੰਡ ਬਣਾਇਆ। ਚਾਹੇ ਉਹ ਰੰਗ ਰਲੀਆਂ ਹੈਲੀਕਾਪਟਰ ਦੀ ਵਰਤੋਂ ਵਾਸਤੇ ਮੰਨ ਲਓ ਤੁਸੀਂ, ਚਾਹੇ ਆਪਦੀ ਪਬਲਿਸਿਟੀ ਵਾਸਤੇ ਮੰਨ ਲਓ, ਤੇ ਚਾਹੇ ਜਿਹੜੇ ਵੱਡੇ ਵੱਡੇ ਟੈਂਟ ਬਹੁਤ ਇਨਫਲੇਟਡ ਰੇਟਸ ਤੇ ਦਿੱਲੀਓਂ ਮੰਗਾਏ ਜਾ ਰਹੇ ਹੈ, ਚਾਹੇ ਉਹਦੇ ਵਾਸਤੇ ਮੰਗ ਲਓ, ਤੇ ਜਿਹੜਾ ਪੱਤਰਕਾਰ ਐਕਸਪੋਜ਼ ਕਰਦਾ ਉਸ ਗੱਲ ਨੂੰ, ਫਿਰ ਉਹਨੂੰ ਚੀਫ ਮਿਨਿਸਟਰ ਆਪਦੀ ਪਬਲਿਕ ਸਪੀਚ ਦੇ ਵਿੱਚ ਟਾਰਗੇਟ ਵੀ ਕਰਦਾ। ਰੰਗਲੇ ਫੰਡ ਦੇ ਮੈਨੂੰ ਲੱਗਦਾ 2 ਕਰੋੜ ਰੁਪਈਆ ਤਾਂ ਫੰਕਸ਼ਨ ਤੇ ਤਾਂ ਲਾਤਾ ਹੋਣਾ, ਤੇ ਦੇ ਕੇ 52 ਪਿੰਡਾਂ ਨੂੰ ਤੁਸੀਂ 5 ਕਰੋੜ ਆਏ ਹੋ। ਸੋ ਇੱਕ ਇੱਕ ਕਿਸਾਨ ਨੂੰ ਇੱਕ ਇੱਕ ਏਕੜ ਦਾ, ਇੱਕ ਇੱਕ ਨੁਕਸਾਨੇ ਘਰ ਦਾ ਤੇ ਜਾਨਵਰ ਦਾ ਮੁਆਵਜ਼ਾ ਦੇਣਾ ਪਊਗਾ। ਬਹੁਤ ਵੱਡਾ ਐਜੀਟੇਸ਼ਨ ਇਹਦੇ ਤੇ ਸ਼ੁਰੂ ਕਰਾਂਗੇ ਜੇ ਤੁਸੀਂ ਮੁਆਵਜ਼ਾ ਜੋ ਪ੍ਰੋਮਿਸ ਕੀਤਾ ਉਹਦੇ ਤੇ ਨਹੀਂ ਪੂਰੇ ਉਤਰਦੇ ਤਾਂ। ਸੋ ਇਹ ਮਿਨੀਮਲ ਤੁਸੀਂ ਪੇਸ਼ਕਾਰੀ ਕਰ ਰਹੇ ਹੋ, 5 ਕਰੋੜ ਰੁਪਈਆ ਅਸੀਂ ਦੇਤਾ, 5 ਕਰੋੜ ਦਿੱਤਾ 52 ਪਿੰਡਾਂ ਨੂੰ, ਤੇ ਫਿਰ ਪੱਲੇ ਕਿਸੇ ਦੇ ਕੀ ਪਿਆ? ਸੋ ਇਹ ਚੀਜ਼ਾਂ ਜਿਹੜੀਆਂ ਮੁੱਖ ਮੰਤਰੀ ਦੇ ਜਿਹੜੀ ਸ਼ੋਮੈਨਸ਼ਿਪ ਹੈ, ਜਿਹੜਾ ਵਿਖਾਵਾ ਹੈ, ਉਹ ਹੁਣ ਐਕਸਪੋਜ਼ ਕਰਾਂਗੇ ਲੋਕਾਂ ਦੇ ਵਿੱਚ ਜਾ ਕੇ, ਤੇ ਲੋਕ ਹਰ ਥਾਂ ਤੇ ਇਹਨਾਂ ਨੂੰ ਸਵਾਲ ਵੀ ਕਰਨਗੇ। ਧੰਨਵਾਦ ਜੀ।
ਅਸੀਂ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ, ਅਸੀਂ ਆਮ ਘਰ ਦਾ ਬੰਦਾ ਐਮਪੀ ਐਮਐਲਏ ਕਿਉਂ ਨਹੀਂ ਬਣ ਸਕਦਾ? ਅੱਜ ਉਹ ਤਕਰੀਰਾਂ ਕਿੱਥੇ ਹੈ? ਇੱਕ ਬਾਣੀ ਦਾ ਫਰਮਾਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨ ਕਸੀਦਾਂ ਕਾਲੀਆਂ ਬਾਹਰ ਚਿੱਟਵੀਆਂ। ਬਾਹਰ ਇਹ ਸਾਰਾ ਕੁਝ ਦਿਖਾਉਂਦੇ ਕਿ ਅਸੀਂ ਸਾਰਾ ਕੁਝ ਸਹੀ ਹੈ, ਗੱਲਾਂ ਇਹ ਬਹੁਤ ਵਧੀਆ ਕਰਦੇ ਕਿ ਅਸੀਂ ਇਨਕਲਾਬੀ ਹੈ। ਫਿਰ ਇਨਕਲਾਬ ਹੈ ਕਿੱਥੇ ਹੈ? ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ ਰਾਜ ਸਭਾ ਦੇ ਵਿੱਚ, ਸਾਰੇ ਧਨਾਢ ਬੰਦੇ। ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ ਪੰਜਾਬ ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ। ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਚੋਂ ਲਿਆਉਂਦੇ ਆ। ਪਹਿਲਾਂ ਉਸੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ। ਇਹ ਜਿਹੜੀ ਪਾਰਟੀ ਹੈ ਧੋਖੇਬਾਜ਼ ਮਕਾਰ ਲੋਕਾਂ ਦੀ ਪਾਰਟੀ ਹੈ।
ਗੁਰੂ ਦੀ ਕਿਰਪਾ ਨਾਲ ਜਿਹੜੇ ਪੰਜਾਬੀਆਂ 'ਚ ਇੱਕ ਬੜੀ ਵੱਡੀ ਹਿੰਮਤ ਹੈ, ਭਾਵੇਂ ਉਹ ਦੇਸ਼ ਦੇ ਕਿਸੇ ਕੋਨੇ 'ਚ ਵੱਸਦੇ ਨੇ, ਇੱਕ ਜੋ ਇਹਨਾਂ ਦਾ ਪਰਉਪਕਾਰ ਹੈ, ਇਹ ਦੂਜਿਆਂ ਤੇ ਵੀ ਉਹਦਾ ਅਸਰ ਹੈ। ਸੋ ਆਮ ਪਬਲਿਕ ਨੇ ਤੇ ਇੱਥੋਂ ਦੀ ਸੰਗਤ ਨੇ ਜ਼ੋਰ ਲਾ ਕੇ ਜਿਹੜੀ ਹੈ ਉਹ ਸੇਵਾ ਕੀਤੀ ਹੈ ਜਿੰਨੀ ਹੋ ਸਕੇ, ਲੇਕਿਨ ਅਜੇ ਵੀ ਬਹੁਤ ਲੋੜ ਹੈ। ਸਰਕਾਰ ਦੇ ਵੱਲੋਂ ਅਜੇ ਵੀ ਕੱਖ ਨਹੀਂ, ਸਾਰੇ ਝੂਠੇ ਵਾਅਦੇ, ਝੂਠੀਆਂ ਗੱਲਾਂ, ਝੂਠੇ ਹੀ ਚੈੱਕ ਦਿੱਤੇ ਜਾ ਰਹੇ ਨੇ। ਇੱਥੋਂ ਤੱਕ ਵੀ ਸਬੂਤ ਹੋ ਚੁੱਕਿਆ। ਜਿਵੇਂ ਆਹ ਤੁਹਾਡਾ ਹੁਣ ਆਖਿਆ ਸੀ 10 ਲੱਖ ਦਾ ਬੀਮਾ, ਪਹਿਲਾਂ ਤਾਂ ਨਵੰਬਰ ਤੋਂ ਕਿਤੇ ਦਸੰਬਰ ਤੇ ਲੈ ਗਏ, ਅਕਤੂਬਰ ਤੋਂ। ਹੁਣ ਉਸ ਤੇ ਵੀ ਕਹਿੰਦੇ ਜੀ ਹਜੇ ਮੈਂ ਗਰੰਟੀ ਦਿੰਦਾ ਕਿ ਜੇ ਪੰਜਾਬ 'ਚ ਇਹ ਲਾਗੂ ਹੋ ਜਾਵੇ, ਉਹਨੂੰ ਸਿਰਫ ਦੋ ਜ਼ਿਲ੍ਹਿਆਂ 'ਚ ਤਰਨਤਾਰਨ ਚੋਣ ਲੜਨ ਵਾਸਤੇ, ਇੱਕ ਬਰਨਾਲਾ ਸੀਟ ਛੱਡਣੀ ਹੈ ਮੁੱਖ ਮੰਤਰੀ ਨੇ। ਦੋ ਥਾਂ ਤੇ ਕੋਈ ਹੇਰਾਫੇਰੀ ਕਰ ਜਾਣ, ਕਰ ਜਾਣ, ਨਹੀਂ ਸਭ ਝੂਠ, ਜਿਵੇਂ 1100 ਦਾ ਝੂਠ ਹੈ। ਸੋ ਇਸ ਕਰਕੇ ਜਿਹੜੇ ਹਾਲਾਤ ਹੈ ਲੋਕਾਂ ਦੀ ਸਮਝ ਆ ਚੁੱਕੇ ਹੈ। ਹੁਣ ਇਹਨਾਂ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਦੂਜੀ ਵਾਰ ਲੋਕ ਧੋਖਾ ਨਹੀਂ ਖਾਣਗੇ। ਸ਼੍ਰੋਮਣੀ ਅਕਾਲੀ ਦਲ ਜੋ ਲੋਕਾਂ ਦੇ ਵਾਸਤੇ ਸਦਾ ਲਗਾਤਾਰ ਅੱਜ 104 ਸਾਲ ਹੋ ਗਏ ਕੁਰਬਾਨੀ ਕਰਦਾ ਆ ਰਿਹਾ, ਪੰਜਾਬ ਦੇ ਇਸ਼ੂ ਤੇ ਲੜਦਾ ਹੈ। ਔਰ ਜੇ ਡਿਵੈਲਪਮੈਂਟ ਵੀ ਹੋਈ ਹੈ, ਮੈਂ ਲਿਖ ਕੇ ਦੇ ਦੇਣਾ, ਪਾਰਟੀ ਸਾਡੇ ਨਾਲ ਬਹਿਸ ਕਰਨ, ਕੋਈ ਪਾਰਟੀ ਬਹਿਸ ਕਰੇ ਸਾਡੇ ਮੁਕਾਬਲੇ, ਜੇ ਅਸੀਂ 99 ਪੁਆਇੰਟ ਕੀਤੇ ਆ ਤੇ ਜੋ ਇੱਕ ਪੁਆਇੰਟ ਵੀ ਸਾਬਤ ਕਰਦੇ, ਅਸੀਂ 99 ਵਾਪਸ ਲੈ ਲਾਂਗੇ। ਇਸ ਕਰਕੇ ਇਹ ਸਮਝ ਚੁੱਕੇ ਨੇ ਪੰਜਾਬੀ, ਤੇ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਸਾਥ ਦਿਓ, ਪੰਜਾਬ ਨੂੰ ਬਚਾਈਏ। ਇਹ ਜਿਹੜੇ ਬੰਦੇ ਝੂਠੇ ਸੀ, ਇਹਨਾਂ ਨੂੰ ਪੰਜਾਬ 'ਚ ਭਜਾਈਏ, ਤਾਂ ਕਿ ਬੀਬਾ ਜੀ ਜਿਹੜੇ ਬੜੇ ਪੜ੍ਹੇ ਲਿਖੇ ਨੇ, ਕਾਬਲ, ਔਰ ਬੜੀ ਕੁਰਬਾਨੀ ਹੈ ਇਸ ਪਰਿਵਾਰ ਦੀ। ਦੇਖੋ, ਧਰਮੀ ਫੌਜੀਆਂ ਦੀ ਜਿਹੜੀ ਉਸ ਵੇਲੇ ਕੁਰਬਾਨੀ ਸੀ, ਮੈਨੂੰ ਤਾਂ ਪਤਾ ਕਿਸ ਤਰ੍ਹਾਂ ਕਿੰਨੇ ਮਾਰੇ ਗਏ ਵਿਚਾਰੇ, ਰਸਤੇ ਸ਼ਹੀਦ ਹੋਏ, ਕਿੰਨਿਆਂ ਦੇ ਸਾਰੇ ਘਰ-ਬਾਰ ਉਜੜੇ, ਸਾਰੀਆਂ ਨੌਕਰੀਆਂ ਗਈਆਂ। ਅਸੀਂ ਜ਼ੋਰ ਲਾ ਲਏ 40 ਸਾਲ ਲੜਦਿਆਂ ਨੇ। ਆ ਜੋ ਬਲੂ ਸਟਾਰ ਹੋਇਆ, ਉਹ ਲੜਾਈਆਂ 'ਚ ਹੀ ਹੋਇਆ, ਪੈਨਸ਼ਨਾਂ ਨਹੀਂ ਮਿਲੀਆਂ। ਸੋ ਇਸ ਕਰਕੇ ਉਸ ਪਰਿਵਾਰ ਦੀ ਇਹ ਧੀ ਹੈ ਧਰਮੀ ਫੌਜੀ ਦੀ। ਇਸ ਕਰਕੇ ਸਾਨੂੰ ਲੋਕਾਂ ਨੂੰ ਸਭ ਚੀਜ਼ਾਂ ਦਾ ਗਿਆਨ ਹੈ। ਗੁਰੂ ਕਿਰਪਾ ਕਰੇ ਕਿ ਪੰਜਾਬ ਦੇ ਲੋਕ ਜਿੱਤ ਬਖਸ਼ਣਗੇ ਅਕਾਲੀ ਦਲ ਨੂੰ ਤੇ ਬੀਬਾ ਜੀ ਨੂੰ ਜਿਤਾਉਣਗੇ।